ਸਟੇਟ ਨਾਲ ਕੀ ਜਦੋਂ ਅਕਾਲੀ ਦਲ ਸੱਤਾ 'ਚ ਹੁੰਦਾ ਉਹਦੇ ਰਿਸ਼ਤੇ ਨਹੀਂ ਹੁੰਦੇਗੇ? ਕੀ ਬਾਦਲ ਸਾਹਿਬ ਦੇ ਰਿਸ਼ਤੇ ਡੀਪ ਸਟੇਟ ਨਾਲ ਵਧੀਆ ਨਹੀਂ ਰਹੇ ਹੋਣੇ?
ਮੈਂ ਇੱਕ ਤੁਹਾਨੂੰ ਦੱਸਾਂ ਮੈਂ ਤੁਹਾਨੂੰ ਦੱਸਾਂ ਮੈਂ ਤੁਹਾਨੂੰ ਦੱਸਾਂ ਜੇ ਮਹਾਰਾਜਾ ਰਣਜੀਤ ਸਿੰਘ ਦਾ ਅੰਗਰੇਜ਼ਾਂ ਨਾਲ ਸਮਝੌਤਾ ਹੋਇਆ ਸੀਗਾ ਤਾਂ ਇਹਦਾ ਮਤਲਬ ਇਹ ਤਾਂ ਨਹੀਂ ਹੈ ਕਿ ਉਹਨਾਂ ਨੇ ਹਥਿਆਰ ਸੁੱਟ ਦਿੱਤੇ ਸੀਗੇ। ਇਹਦਾ ਮਤਲਬ ਇੰਨਾ ਹੋਇਆ ਸੀਗਾ ਕਿ ਟੈਕਟੀਕਲ ਤੁਸੀਂ ਟੈਕਟੀਕਲ ਅਲਾਇੰਸ ਕੀਤਾ ਉਹਨਾਂ ਨੇ, ਕਿਉਂਕਿ ਉਹਨਾਂ ਨੇ ਦੂਜੇ ਬਾਰਡਰਸ ਡਿਫੈਂਡ ਕਰਨੇ ਸੀ ਆਪਣੇ, ਠੀਕ ਹੈ ਨਾ। ਟੈਕਟੀਕਲ ਅਲਾਇੰਸ ਕੀਤਾ, ਆਪਣੀਆਂ ਸ਼ਰਤਾਂ 'ਤੇ ਕੀਤਾ, ਜਿੱਦਾਂ ਅਸੀਂ ਸੀ ਐਮ ਪੀ ਕੀਤਾ ਸੀ। ਸੀ ਐਮ ਪੀ ਮਤਲਬ ਕਾਮਨ ਮਿਨੀਮਮ ਪ੍ਰੋਗਰਾਮ। ਇੱਦਾਂ ਹੀ ਉਹਨਾਂ ਨੇ ਵੀ ਕੀਤਾ ਸੀਗਾ। ਇੱਦਾਂ ਹੀ ਸਾਡੇ ਗੁਰੂ ਸਾਹਿਬਾਨ ਦੇ ਵੀ ਮੁਗਲਾਂ ਨਾਲ ਅੱਛੇ ਰਿਸ਼ਤੇ ਵੀ ਵਿੱਚ ਵਿੱਚ ਰਹੇ ਆ ਰਹੇ ਆ ਨਾ ਉਹਨਾਂ ਮੁਗਲਾਂ ਨਾਲ ਹੀ ਜਿਹਨਾਂ ਨੇ ਕਿਸੇ ਬਾਅਦ ਵਿੱਚ ਸਾਨੂੰ
ਬਿਲਕੁਲ ਰਹੇ ਆ। ਹੂੰ ਜੱਸਾ ਸਿੰਘ ਆਹਲੂਵਾਲੀਆ ਦੇ
ਵੇਲੇ ਵੀ ਰਹੇ ਨੇ, ਠੀਕ ਹੈ ਨਾ। ਸੋ ਇੱਦਾਂ ਨਹੀਂ ਦੇਖੀਦਾ ਹੁੰਦਾ ਵੀ ਫਿਰ ਅਲਾਇੰਸ ਕਿਉਂ ਕੀਤਾ। ਅਲਾਇੰਸ
ਅਦੀਨਾ ਬੇਗ ਦੇ ਨਾਲ ਸਾਡੀਆਂ ਮਿਸਲਾਂ, ਅਦੀਨਾ ਬੇਗ ਦੇ ਨਾਲ, ਹੋਰ ਬਹੁਤ ਸਾਰੇ ਲੋਕਾਂ ਨਾਲ।
ਮੈਂ ਉਹੀ ਗੱਲ ਮੈਂ ਇਹੀ ਬੇਨਤੀ ਕਰ ਰਿਹਾ, ਇੱਦਾਂ ਨਹੀਂ ਦੇਖੀਦਾ ਹੁੰਦਾ ਫਿਰ ਫਿਰ ਅਲਾਇੰਸ ਕਿਉਂ ਕੀਤਾ। ਅਲਾਇੰਸ ਤੁਸੀਂ ਕਰਦੇ ਹੋ, ਤੁਹਾਡੀ ਸਟ੍ਰੈਟਜੀ ਦਾ ਲੌਂਗ ਟਰਮ ਸਟ੍ਰੈਟਜੀ ਦੇ ਹਿੱਸੇ ਹੁੰਦੇ ਆ ਕਿ ਆਹ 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 ਚੀਜ਼ਾਂ ਅਲਾਇੰਸ ਤਾਂ ਹੁਣ ਵੀ ਕਰ ਲੈਂਦੇ ਸੀ।
ਨਹੀਂ, ਜੋ ਤੁਸੀਂ ਕਹਿੰਦੇ ਡੀਪ ਸਟੇਟ ਸਾਡੇ ਖਿਲਾਫ ਸਾਜ਼ਿਸ਼ਾਂ ਕਰ ਰਹੀ ਆ, ਮੈਂ ਤਾਂ ਕਹਿੰਦਾ ਡੀਪ ਸਟੇਟ ਨਾਲ ਤਾਂ ਏਜੰਸੀਆਂ ਨਾਲ ਤੁਹਾਡੇ ਵੀ ਤਾਂ ਸਰਕਾਰ ਹੁੰਦੀ ਹੈ, ਤੁਸੀਂ ਸੱਤਾ 'ਚ ਰਹੇ ਹੋ।
ਨਹੀਂ, ਮੈਂ ਤੁਹਾਨੂੰ ਮੈਂ ਤੋਂ ਅੱਗੇ ਨਹੀਂ ਮੈਂ ਅੱਗੇ ਮੈਂ ਕਹਿੰਦਾ ਕਈ ਵਾਰੀ ਅਲਾਇੰਸ ਮੈਂ ਕਹਿੰਦਾ ਜਿਹਨੇ ਵੀ ਅਲਾਇੰਸ ਕਰਨਾ ਹੋਵੇ।
ਜੇ ਐਂ ਹੋਵੇ ਤਾਂ ਫਿਰ ਤੁਹਾਨੂੰ ਸੱਤਾ 'ਚ ਆਉਣ ਹੀ ਨਾ ਦੇਣ ਡੀਪ ਸਟੇਟ। ਨਹੀਂ, ਮੈਂ ਅਲਾਇੰਸ ਦੀ ਗੱਲ ਨਹੀਂ ਕਰਦਾ।
ਨਹੀਂ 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 ਮੈਂ ਯਾਦਵਿੰਦਰ ਮੇਰੀ ਗੱਲ, ਮੈਂ ਤੁਹਾਡੇ ਸਵਾਲ ਦਾ ਮੈਂ ਤੁਹਾਡੇ ਸਵਾਲ ਦਾ ਜਵਾਬ ਦੇ ਰਿਹਾ, ਸਮਝ ਲਿਓ ਪਲੀਜ਼।
ਜੇ ਡੀਪ ਸਟੇਟ ਚਾਹੇ ਤੁਹਾਨੂੰ ਸੱਤਾ 'ਚ ਆਉਣ ਹੀ ਨਾ ਦੇਵੇ, ਫਿਰ ਤੁਸੀਂ ਕਹਿੰਦੇ ਹੋ ਵੀ ਉਹ ਉਹ ਸਾਨੂੰ ਡੀਰੇਲ ਕਰੀ ਜਾਂਦੇ ਨੇ।
ਮੈਂ ਤੁਹਾਡੇ ਸਵਾਲ ਦਾ ਜਵਾਬ ਦੇ ਰਿਹਾ ਜਿਹੜਾ ਤੁਸੀਂ ਕੀਤਾ ਨਾ ਵੀ ਜੇ ਇੱਕ ਪਾਸੇ ਤੁਸੀਂ ਕਹਿੰਦੇ ਆ ਡੀਪ ਸਟੇਟ ਤੇ ਫਲਾਨਾ ਫਲਾਨਾ ਤੇ ਦੂਜੇ ਪਾਸੇ ਤੁਸੀਂ ਅਲਾਇੰਸ।
ਤੁਸੀਂ ਕਹਿ ਰਹੇ ਹੋ ਵੀ ਏਜੰਸੀਆਂ ਖਤਮ ਕਰ ਰਹੀਆਂ ਸਾਨੂੰ, ਏਜੰਸੀਆਂ ਦੀ ਸਾਜ਼ਿਸ਼ ਆ, ਤੁਸੀਂ ਕਹਿੰਦੇ ਹੋ ਦੇਖਣਾ ਨਹੀਂ ਚਾਹੁੰਦੇ ਅਕਾਲੀ ਦਲ ਨੂੰ।
ਮੈਂ ਇਹੀ ਇਹਦੇ ਸਵਾਲ ਦਾ ਜਵਾਬ ਇਸੇ ਸਵਾਲ ਦਾ ਜਵਾਬ ਦੇ ਰਿਹਾ ਮੈਂ, ਇਸੇ ਸਵਾਲ ਦਾ ਜਵਾਬ ਦੇ ਰਿਹਾ, ਸੁਣ ਲਓ ਪਲੀਜ਼। ਮੇਰੇ ਵੱਲੋਂ ਜਿਹੜੇ ਇਹ ਬੰਦੇ ਸਾਡਾ ਵਿਰੋਧ ਕਰਦੇ ਨੇ, ਇਹ ਵੀ ਅਲਾਇੰਸ ਕਰ ਲੈਣ, ਮੈਂ ਖੁਸ਼ ਹੋਊਂਗਾ। ਪਤਾ ਕਿਉਂ? ਜੇ ਅਲਾਇੰਸ ਉੱਦਾਂ ਕਰਨ ਵੀ ਜਿਹੜਾ ਸੰਗਤਾਂ ਤੋਂ ਅਪਰੂਵ ਵੀ ਕਰਾਉਣ ਔਰ ਇੱਕ ਜਿਹਦੇ ਦੁਸ਼ਮਣ ਚੱਲਣਾ ਚੱਲਦਾ ਤਾਂ ਤੁਸੀਂ ਵੀ ਚੱਲ ਲਿਓ, you know ਮੈਂ ਉਸ ਉਸ ਗੱਲ ਦੇ ਅਗੇਂਸਟ ਨਹੀਂ ਹੈ। ਜੇ ਤੁਸੀਂ ਕਿਸੇ ਨੂੰ ਡਿਪਲੋਮੇਸੀ ਨਾਲ, ਜੇ ਡਿਪਲੋਮੇਸੀ ਨਾਲ ਕੋਈ ਤੁਹਾਨੂੰ ਮਾਰਦਾ ਤਾਂ ਤੁਸੀਂ ਡਿਪਲੋਮੇਸੀ ਤੋਂ ਸੁਪੀਰੀਅਰ ਕਰ ਸਕਦੇ ਆ। ਮਹਾਰਾਜਾ ਰਣਜੀਤ ਸਿੰਘ ਨੇ ਕੀਤੀ, ਤੁਹਾਡੇ ਸਾਹਮਣੇ ਵੈਂਚੂਰਾ ਵਰਗੇ ਜਨਰਲ ਉੱਥੋਂ ਫਰਾਂਸ ਤੋਂ ਲੈ ਕੇ ਆਇਆ ਸੀ ਕਿ ਉਹਨੂੰ ਪਤਾ ਸੀ ਅੰਗਰੇਜ਼ਾਂ ਨਾਲ ਲੜਾਈ ਲੜਨੀ ਪੈਣੀ ਹੈ ਬਾਅਦ ਦੇ ਵਿੱਚ, ਔਰ ਉਹਨਾਂ ਦੀ ਤੁਹਾਨੂੰ ਪਤਾ ਫਰਾਂਸ ਦੀ ਤੇ ਜਰਮਨ ਅੰਗਰੇਜ਼ਾਂ ਦਾ ਕੀ ਸਿਸਟਮ ਹੈ। ਇੱਦਾਂ ਤੁਹਾਨੂੰ ਡਿਪਲੋਮੇਸੀ, ਕਾਊਂਟਰ ਡਿਪਲੋਮੇਸੀ ਇਹਨੂੰ ਕਹਿੰਦੇ। ਜੇ ਉਹ ਡੀਪ ਸਟੇਟ ਆ ਤਾਂ ਤੁਸੀਂ ਵੀ ਆਪਣੀ ਕਾਊਂਟਰ ਡਿਪਲੋਮੇਸੀ ਕਰੋਗੇ। ਉਹਦੇ ਵਿੱਚ ਅਲਾਇੰਸਸ ਵੀ ਕੀਤੇ ਜਾਂਦੇ ਆ। ਕਦੋਂ ਦੁਸ਼ਮਣਾਂ ਦੇ ਅਲਾਇੰਸਸ ਨਹੀਂ ਹੁੰਦੇ ਦੱਸੋ ਜਰਾ? ਇੰਟਰਨੈਸ਼ਨਲ ਪੋਲਿਟਿਕਸ ਦੇ ਵਿੱਚ ਹੁੰਦੇ ਆ ਨਾ।
ਬੀਜੇਪੀ ਤੁਹਾਡੀ ਦੁਸ਼ਮਣ ਹੈ?
ਕੌਣ ਜੀ?
ਬੀਜੇਪੀ।
ਜਿਹੜਾ ਵੀ ਬੰਦਾ ਡੀਪ ਸਟੇਟ ਦੇ ਰਾਹੀਂ ਇੱਥੇ ਕਨਸਪੀਰੇਸੀ ਕਰਕੇ ਸਿੱਖਾਂ ਦੀ ਪਾਰਟੀ ਜਿਹੜੀ ਮਰਜ਼ੀ ਹੋਵੇ, ਸੁਖਬੀਰ ਸਿੰਘ ਬਾਦਲ ਨੂੰ ਛੱਡੋ, ਕੱਲ੍ਹ ਨੂੰ ਚੰਦੂ ਮਾਜਰਾ ਪ੍ਰਧਾਨ ਬਣ ਜਾਏ, ਜੇ ਉਹਨੂੰ ਡੀਪ ਸਟੇਟ ਖਰਾਬ ਕਰਨ ਦੀ ਕੋਸ਼ਿਸ਼ ਕਰੇਗੀ, ਮੈਂ ਤੁਹਾਨੂੰ ਅੱਜ ਵਾਅਦਾ ਕਰਦਾ, ਤੁਸੀਂ ਮੈਨੂੰ ਉਦੋਂ ਕਹਿ ਦਿਓ ਵੀ ਬੈਂਸ ਸਾਹਿਬ ਅੱਜ ਚੰਦੂ ਮਾਜਰੇ ਨਾਲ ਖੜੋ, ਮੈਂ ਖੜੂੰਗਾ। ਮੇਰੀ ਗੱਲ ਸਮਝਦੇ? ਕਿਸੇ ਵਾਰ ਤੁਹਾਨੂੰ ਨਾ ਕਿਸੇ ਬਾਰੇ ਤੁਹਾਨੂੰ ਵੱਡੇਰੇ ਹੱਥਾਂ ਦੇ ਲਈ ਛੋਟੀਆਂ ਗੱਲਾਂ ਛੱਡਣੀਆਂ ਪੈਂਦੀਆਂ ਹੁੰਦੀਆਂ। ਮੇਰੀ ਇਹਨਾਂ ਨੂੰ ਵੀ ਬੇਨਤੀ ਇਹੀ ਹੈ ਵੀ ਹਾਂ ਤੁਸੀਂ ਜਿਹੜੇ ਸਾਰੀ ਦੁਨੀਆ ਨੂੰ ਪਤਾ ਹੀ ਹੈ ਵੀ ਬੀਜੇਪੀ ਨਾਲ ਕਿੱਦਾਂ ਦੇ ਨੇ। ਮੈਂ ਇੱਦਾਂ ਨਹੀਂ ਕਹਿੰਦਾ ਮੈਂ ਅਲਾਇੰਸਸ ਦੇ ਖਿਲਾਫ ਨਹੀਂ, ਪਰ ਮੈਂ ਕਹਿੰਦਾ ਅਲਾਇੰਸ ਦੇਖੋ, ਇੱਕ ਇੱਕ ਮਿੰਟ ਗੱਲ ਕਰ ਨਹੀਂ ਗੱਲ ਪੂਰੀ ਕਰ ਇੱਕ ਮਿੰਟ ਇੱਕ ਮਿੰਟ ਗੱਲ ਕਰ ਲੈਂਦੇ, ਲਾਸਟ ਲਾਸਟ ਸੈਂਟੈਂਸ ਮੈਂ ਬੋਲਦਾ ਮੈਂ।
ਮੈਂ ਅਲਾਇੰਸ ਤੋਂ ਬਿਯੋਂਡ ਜਾਣਾ ਥੋੜਾ ਜਿਹਾ, ਮੈਂ ਅਲਾਇੰਸ ਤੋਂ ਬਿਯੋਂਡ ਜਾ ਰਿਹਾ। ਬੈਂਸ ਸਾਹਿਬ, ਮੇਰਾ ਇੱਕ ਸਵਾਲ ਸੁਣ ਲਓ, ਮੇਰਾ ਇੱਕ ਸਵਾਲ ਸੁਣ ਲਓ, ਕੰਟੀਨਿਊ ਕਰ ਲਿਓ ਤੁਸੀਂ।
ਜਿਹੜਾ ਵੀਹ ਅਲਾਇੰਸ ਅਕਾਲੀ ਦਲ ਨੇ ਅੱਜ ਤੱਕ ਕੀਤਾ, ਜਿਹੜਾ ਵੀ ਕੀਤਾ, ਉਹ ਕਰਦੇ ਸਾਰੇ ਸੰਗਤਾਂ ਦੇ ਸੱਥਾਂ 'ਚ ਗਏ ਆ ਵੀ ਤੁਸੀਂ ਇਹਨੂੰ ਅਪਰੂਵ ਕਰਦੇ ਆ ਕਿ ਡਿਸਅਪਰੂਵ ਕਰਦੇ ਆ। ਵੋਟਾਂ ਪਈਆਂ ਨੇ, ਤਿੰਨ ਵਾਰੀ ਵੋਟਾਂ ਤੇ ਉਹੀ ਸੀਐਮਪੀ ਦੇ ਉੱਤੇ ਪਈਆਂ ਨੇ, ਸੀਐਮਪੀ ਨੂੰ ਅਪਰੂਵ ਕੀਤਾ ਸੀਗਾ ਸਤਾਨਵੇਂ ਵਿੱਚ ਵੀ।
ਉਹ ਠੀਕ ਹੈ ਤੁਹਾਡੀ ਗੱਲ। ਮੈਂ ਮੈਂ ਇੱਕ ਸਵਾਲ ਕਰਦਾ ਕਿ ਜੇ ਤੁਹਾਨੂੰ ਲੱਗਦਾ ਏਜੰਸੀਆਂ ਡੀਪ ਸਟੇਟ ਪੋਲਿਟਿਕਸ ਡੀਰੇਲ ਕਰ ਦਿੰਦੀ ਹੈ ਕਿਸੇ ਦੀ ਜਾਂ ਸਾਜ਼ਿਸ਼ ਕਰਦੀ ਹੈਗੀ, ਤਾਂ ਉਹ ਆਪਦੇ ਹਰ ਵਿਰੋਧੀ ਖਿਲਾਫ ਕਰਦੀ ਹੋਏਗੀ। ਤੁਹਾਡੇ ਹੀ ਨਾਲ ਲੋਕ ਡੀਰੇਲ ਹੋਏ, ਦੋ ਹਜ਼ਾਰ ਸਤਾਰਾਂ 'ਚ ਹੀ ਡੀਰੇਲ ਹੋਏ ਸੀ ਅਖਿਲੇਸ਼ ਯਾਦਵ।
ਹੂੰ ਕੌਣ?
ਅਖਿਲੇਸ਼ ਯਾਦਵ ਕਿੱਡੇ ਵੱਡੇ ਮਾਰਜਨ ਨਾਲ, ਕਿੱਡੀ ਵੱਡੀ ਧਿਰ ਬਣ ਕੇ ਉਹ ਲੋਕ ਸਭਾ 'ਚ ਬੈਠੇ ਨੇਗੇ।
ਹੂੰ ਹੂੰ ਹਾਂ, ਫਿਰ ਨਹੀਂ ਨਹੀਂ ਜੇ ਜੇ ਤੁਸੀਂ ਨਹੀਂ yadwinder Singh ਜੀ, ਤੁਸੀਂ ਐਡੇ ਵਿਜ਼ਨਰੀ ਬੰਦੇ ਹੋ, ਜੇ ਤੁਸੀਂ ਇਹੀ ਸਵਾਲ ਅਖਿਲੇਸ਼ ਯਾਦਵ ਨੂੰ ਅੱਠ ਮਹੀਨੇ ਪਹਿਲਾਂ ਕਰਦੇ ਤਾਂ ਇਹ ਸਵਾਲ ਹੁੰਦਾ ਸੀ?
ਮਤਲਬ ਜੇ ਨਹੀਂ, ਫਿਰ ਮੈਂ ਇਹ ਕਹਿ ਰਿਹਾਗਾ ਕਿ ਫਿਰ ਡੀਪ ਸਟੇਟ, ਫਿਰ ਇਹਦਾ ਮਤਲਬ ਤਾਂ ਫਿਰ ਜਿਹਨੂੰ ਚਾਹੇ ਉਹਨੂੰ ਤਾਂ ਖੜਾ ਹੀ ਨਾ ਹੋਣ ਦੇਵੇ, ਤਾਂ ਹੋਰ ਹੁੰਦਾ ਆਬਵੀਅਸਲੀ।
ਹੁਣ ਹੁੰਦਾ ਨਾ, ਫਿਰ ਸਮਾਂ ਇੱਕੋ ਨਾ।
ਤਾਂ ਤੁਸੀਂ ਉੱਪਰ ਕੇ ਨਾ, ਸਾਡੀਆਂ ਤਾਂ ਸ਼ੁਭ ਸ਼ਾਮਾਂ ਨੇ, ਤੁਸੀਂ ਉੱਭਰੋਂ।
ਨਹੀਂ, ਕੁਦਰਤੀ ਗੱਲ ਹੈ ਯਾਰ, ਮੇਰੀ ਗੱਲ ਸੁਣੋ।
ਮੈਂ ਇਹ ਕਹਿ ਰਿਹਾ ਕਿਉਂਕਿ ਤੁਸੀਂ ਸਾਰੀ ਆ ਕੇ ਗੱਲ ਝਾੜ ਦਿੰਦੇ ਹੋ ਤੋੜਾ।
ਹਾਂ, ਨਹੀਂ ਨਹੀਂ
ਦੇਖੋ ਤੁਸੀਂ, ਮੈਂ ਜਿਹੜੀ ਗੱਲ ਕਹਿਣਾ, ਓਨ ਪੋਲਿਟਿਕਸ ਨੂੰ ਓਨ ਕਰਨਾ,
ਨਹੀਂ, ਇਹ ਤੋੜਾ ਝਾੜਦੇ ਵਾਲਾ ਜਿਹੜਾ ਸ਼ਬਦ ਮੈਨੂੰ ਨਹੀਂ ਮਨਜ਼ੂਰ। ਤੁਸੀਂ ਜਾਂ ਕਹੋ ਬੈਂਸ ਸਾਹਿਬ, ਤੁਸੀਂ ਜਿਹੜੀ ਗੱਲ ਕਹਿ ਰਹੇ ਹੋ ਇਹ 'ਚ ਕੋਈ ਦਮ ਨਹੀਂ।
ਦੂਜਿਆਂ ਤੇ ਤੁਸੀਂ ਕਹਿੰਦੇ ਹੋਗੇ ਕਿ ਜੀ ਅਸੀਂ ਆਹ ਕਾਰਨਾਂ ਕਰਕੇ ਡੀਰੇਲ ਹੋ ਗਏ। ਇਹੀ ਕਹਿੰਦੇ ਹੋ ਨਾ ਤੁਸੀਂ ਕਿ ਸਾਨੂੰ ਏਜੰਸੀਆਂ ਨੇ ਡੀਰੇਲ ਕਰਤਾ, ਸਾਨੂੰ ਡੀਪ ਸਟੇਟ ਨੇ ਡੀਰੇਲ ਕਰਤਾ, ਬੇਅਦਬੀ ਵਾਲੀ ਸਾਜ਼ਿਸ਼ ਵੀ ਸਾਡੇ ਖਿਲਾਫ ਏਜੰਸੀਆਂ ਨੇ ਕੀਤੀ, ਇੱਥੋਂ ਤੱਕ ਤੁਹਾਡੇ ਲੀਡਰ ਕਹਿੰਦੇ ਨੇਗੇ ਸੁਖਬੀਰ।
ਨਹੀਂ, ਤੁਸੀਂ ਤੁਸੀਂ ਉਹਨਾਂ ਕਾਰਨਾਂ ਨੂੰ ਕੁਐਸਚਨ ਕਰ ਸਕਦੇ ਹੋ। ਨਹੀਂ, ਇਹ ਤਾਂ ਸਾਡੇ ਸਾਡੇ ਦੁਸ਼ਮਣ ਵੀ ਨਹੀਂ ਕਹਿੰਦੇ ਅਸੀਂ ਕੀਤੀ ਬੇਅਦਬੀ, ਇਹ ਤਾਂ ਕੋਈ ਨਹੀਂ ਕਹਿੰਦਾ।
ਹੂੰ
ਇਹ ਕਹਿੰਦੇ ਉਹਨੂੰ ਹੈਂਡਲ ਨਹੀਂ ਸਟਰੋਂਗਲੀ ਕੀਤਾ, ਇਹੀ ਕਹਿੰਦੇ ਨੇ ਨਾ। ਹੁਣ ਬੇਅਦਬੀ ਕੀਤੀ ਕਿਹਨੇ ਆ, ਇਹ ਤਾਂ ਅਜੇ ਤੱਕ ਇਹ ਬਾਹਰ ਨਹੀਂ ਲਿਆ ਪਾਏ।
ਮੈਂ ਕਹਿ ਰਿਹਾ ਕਿ ਜੇ ਡੀਪ ਸਟੇਟ ਤੇ ਏਜੰਸੀਆਂ ਹੀ ਕਿਸੇ ਦੀ ਪੋਲਿਟਿਕਸ ਨੂੰ ਡਿਸਾਈਡ ਕਰਨ, ਫਿਰ ਤਾਂ ਖੜੀ ਨਾ ਹੋਵੇ ਪੋਲਿਟਿਕਸ ਕਿਸੇ ਦੀ।
ਨਹੀਂ, ਡੀਪ ਸਟੇਟ ਦਾ ਦੁਨੀਆ ਭਰ 'ਚ, ਤੁਸੀਂ ਤਾਂ ਇੰਨੇ ਪੜ੍ਹੇ ਲਿਖੇ ਬੰਦੇ ਹੋ, ਮੈਂ ਤੁਹਾਡੇ ਸੁਣਦਾ ਕਈ ਵਾਰੀ ਇੰਟਰਨੈਸ਼ਨਲ ਪੋਲਿਟਿਕਸ ਤੇ, ਮੈਨੂੰ ਤੁਹਾਡਾ
ਉਹ ਠੀਕ ਹੈ ਗੱਲ। ਹੂੰ ਹੂੰ ਮੈਂ ਸ਼ਸ਼ੀ ਥਰੂਰ ਨਾਲ ਕਾਫੀ ਡਿਟੇਲ ਗੱਲ ਕੀਤੀ ਹੈ ਡੀਪ ਸਟੇਟ ਦੇ ਉੱਤੇ।
ਹਾਂ ਕੀਤੀ ਹੈ ਨਾ, ਤੇ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਡੀਪ ਸਟੇਟ ਐਗਜ਼ਿਸਟ ਐਵਰੀਵੇਅਰ, ਹਰੇਕ ਥਾਂ ਤੇ ਡੀਪ ਸਟੇਟ ਹੈ, ਤਾਂ ਉਹਦੇ ਨਾਲ ਲੜਾਈ ਵੀ ਚੱਲਦੀ ਹੈ ਹਰੇਕ ਥਾਂ ਦੇ ਉੱਤੇ।
ਬਿਲਕੁਲ।
You know ਉਹਦੇ ਤਰੀਕੇ ਵੀ ਇਦਾਂ ਦੇ ਆਪਣਾ ਇਦਾਂ ਨਹੀਂ ਬਣਾਇਆ ਜਾਂਦਾ ਵੀ ਕੰਧ ਟੱਕਰ ਮਾਰੋ ਜਾ ਕੇ, ਕੋਈ ਨਹੀਂ ਇਦਾਂ ਕਰਦਾ ਹੈ ਨਾ।
ਹੂੰ
ਉਹਨਾਂ ਨੂੰ ਪਤਾ ਹੁੰਦਾ ਇਹਨਾਂ ਦੇ ਤਰੀਕੇ ਹੋਰ ਆ ਤੇ ਸਾਨੂੰ ਵੀ ਉੱਦਾਂ ਹੀ ਲੜਨਾ ਪਏਗਾ। ਉਹਦੇ ਤਰੀਕੇ ਬੜੇ ਹੁੰਦੇ, ਤੁਹਾਨੂੰ ਵੀ ਪਤਾ ਹੈ, ਮੇਰੇ ਤੋਂ ਜ਼ਿਆਦਾ ਜਾਣਦੇ ਹੋ। ਇਹ ਤਾਂ ਕਾਰਲ ਮਾਰਕਸ ਨੇ ਵੀ ਤਰੀਕੇ ਸਿਖਾਏ ਆ, ਗੁਰੀਲਾ ਵਾਰਫੇਅਰ ਕੀ ਸੀਗੀ। ਹੁਣ ਚਲੋ ਬਾਕੀ ਤਾਂ ਛੱਡੋ, ਹੁਣ ਤਾਂ ਅੰਮ੍ਰਿਤਪਾਲ ਸਿੰਘ ਵੀ ਕਹਿੰਦੇ ਗੁਰੀਲਾ ਵਾਰਫੇਅਰ ਤੇ ਠੀਕ ਹੈ ਨਾ, ਤੇ ਉਹ ਮਤਲਬ ਇਹ ਇੱਦਾਂ ਚੱਲਦਾ ਹੈ ਨਾ, ਉਹ ਕਹਿੰਦੇ ਮੈਂ ਸੰਵਿਧਾਨ ਦੀ ਸਹੁੰ ਵੀ ਚੱਕ ਲਾਂ, ਕੋਈ ਏਡੀ ਗੱਲ ਨਹੀਂ। ਸੋ ਜੇ ਉਹ ਸੰਵਿਧਾਨ ਦੀ ਸਹੁੰ ਚੱਕਦੇ ਨੇ ਗੁਰੀਲਾ ਵਾਰਫੇਅਰ ਤਾਂ ਕਰਕੇ, ਤਾਂ ਫਿਰ ਤੁਸੀਂ ਉਹਨਾਂ ਨੂੰ ਸਵਾਲ ਥੋੜ੍ਹਾ ਕਰੋਗੇ ਵੀ ਯਾਰ ਤੁਸੀਂ ਇੱਕ ਪਾਸੇ ਤਾਂ ਕਹਿੰਦੇ ਸੀ ਮੈਂ ਯਕੀਨ ਹੀ ਨਹੀਂ ਕਰਦਾ ਹਿੰਦੁਸਤਾਨ 'ਚ, ਨਹੀਂ ਕਰੋਗੇ ਨਾ, ਕਿ ਉਹ ਕਹਿੰਦੇ ਮੇਰਾ ਤਰੀਕਾ ਹੈ, ਠੀਕ ਹੈ ਨਾ।
ਹੂੰ ਹੂੰ ਅੰਮ੍ਰਿਤਪਾਲ ਕਹਿੰਦਾ ਮੇਰੀ ਡਿਪਲੋਮੇਸੀ ਹੈਗੀ।
ਚਲੋ ਮੈਂ ਕਹਿੰਦਾ ਮੈਂ ਰਿਸਪੈਕਟ ਕਰਦਾ ਇਸ ਗੱਲ ਦੀ, ਮੈਂ ਉਹਨਾਂ ਨੂੰ ਕੁਛ ਨਹੀਂ ਕਹਿੰਦਾ ਇਸ ਗੱਲ 'ਤੇ।
ਹੂੰ
ਮੈਂ ਕਹਿੰਦਾ ਠੀਕ ਹੈ ਜੀ, ਉਹਨਾਂ ਨੇ ਉਹਨੇ ਤਰੀਕਾ ਅਪਣਾਇਆ, ਠੀਕ ਹੈ। ਹੁਣ ਲੌਂਗ ਟਰਮ ਦੇਖਾਂਗੇ, ਸਿਮਰਨਜੀਤ ਮਾਨ ਸਿੰਘ ਨੇ ਉਣਾਨਵੇਂ 'ਚ ਅਪਣਾਇਆ ਸੀਗਾ, ਠੀਕ ਹੈ ਨਾ, ਹੁਣ ਉਹਨਾਂ ਨੂੰ ਦੇਖ ਲਾਂਗੇ ਆਪਾਂ।
ਹੂੰ
ਦੇਖੋ, ਤੁਹਾਨੂੰ ਹਮੇਸ਼ਾ ਰਿਸਪੈਕਟ ਕਰਨੀ ਚਾਹੀਦੀ ਹੈ ਜੇ ਕਿਸੇ ਨੂੰ ਲੋਕਾਂ ਨੇ ਫਤਵਾ ਦਿੱਤਾ ਉਹਦੀ।
ਮੈਂ।